ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਦਵਿੰਦਰ ਸਿੰਘ ਪਿਸ਼ੌਰ।
ਦਵਿੰਦਰ ਸਿੰਘ, ਜਿਹੜਾ ਇਹ ਧਰਨਾ ਲਾਇਆ ਗਿਆ ਹੈ, ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਕੀ ਮਕਸਦ ਕੀ ਹੈਗਾ ਤੁਹਾਡਾ?
ਇਹ 'ਚ ਜਿਹੜਾ ਅੱਜ ਦਾ ਧਰਨਾ ਹੈ, ਰੋਸ ਪ੍ਰੋਟੈਸਟ ਚੱਲ ਰਿਹਾ ਹੈ, ਇਹ ਅਸੀਂ ਤਿੰਨ ਦਿਨਾਂ ਦੀ ਸਮੂਹਕ ਛੁੱਟੀ ਭਰ ਕੇ ਸਾਰੇ ਕਰਮਚਾਰੀ ਸਾਰੀਆਂ ਡਿਵੀਜ਼ਨਾਂ ਤੇ ਸਮੁੱਚੇ ਪੰਜਾਬ ਦੇ ਵਿੱਚ ਅੱਜ ਗੇਟ ਰੈਲੀਆਂ ਕਰ ਰਹੇ ਹਾਂ ਔਰ ਤਿੰਨ ਦਿਨ ਲਗਾਤਾਰ ਇਹ ਜਿਹੜਾ ਪ੍ਰੋਟੈਸਟ ਹੈ ਉਹ ਚੱਲਣਾ ਹੈ। ਔਰ ਇਸ ਤੋਂ ਬਾਅਦ ਜਿਹੜਾ ਅਗਲਾ ਸਿਸਟਮ ਹੈ ਉਹ ਵੀ ਅਸੀਂ ਅਨਾਉਂਸ ਕਰਾਂਗੇ, ਇਸ ਤੋਂ ਵੀ ਤਿੱਖਾ ਸੰਘਰਸ਼ ਦੇਵਾਂਗੇ। ਕਿਉਂਕਿ ਸਾਨੂੰ ਇਹ ਧਰਨਾ ਲਾਉਣ ਦੀ ਲੋੜ ਕਿਉਂ ਪਈ, ਜਿਹੜਾ ਤੁਹਾਡਾ ਸਵਾਲ ਹੈ ਮੈਂ ਉਹਦਾ ਜਵਾਬ ਦਿੰਦਾ। ਅਸੀਂ ਲਗਾਤਾਰ ਮੈਨੇਜਮੈਂਟ ਤੇ ਸਰਕਾਰ ਨਾਲ ਮੀਟਿੰਗਾਂ ਕਰਦੇ ਆ ਰਹੇ ਹਾਂ। ਮਾਨਯੋਗ ਬਿਜਲੀ ਮੰਤਰੀ ਜੀ ਹਰਭਜਨ ਸਿੰਘ ਈਟੀਓ, ਉਹਨਾਂ ਨਾਲ ਸਾਡੀ ਜਿਹੜੀ ਮੀਟਿੰਗ ਸੀਗੀ, ਸਾਡੇ ਪਾਵਰ ਸੈਕਟਰੀ ਸਾਹਿਬ ਤੇਜਵੀਰ ਜੀ ਔਰ ਸਾਡੇ ਸੀਐਮਡੀ ਸਾਹਿਬ ਤੇ ਸਮੁੱਚੀ ਮੈਨੇਜਮੈਂਟ, ਇਕੱਤੀ ਜੁਲਾਈ ਨੂੰ ਅਸੀਂ ਨੇ ਚੰਡੀਗੜ੍ਹ ਮੀਟਿੰਗ ਕੀਤੀ ਹੈ। ਉਹਦੇ ਵਿੱਚ ਉਹਨਾਂ ਨੇ ਇੱਕ ਵਾਅਦਾ ਕੀਤਾ ਸੀਗਾ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਇਹਨਾਂ ਨੂੰ ਅਸੀਂ ਪੰਦਰਾਂ ਅਗਸਤ ਤੱਕ ਪੂਰੀਆਂ ਕਰਕੇ ਸਾਡੇ ਸੀਐਮ ਸਾਹਿਬ ਤੋਂ, ਮਾਨਯੋਗ ਸ੍ਰੀ ਭਗਵੰਤ ਮਾਨ ਜੀ ਤੋਂ ਅਨਾਉਂਸ ਕਰਵਾਵਾਂਗੇ ਪੰਦਰਾਂ ਅਗਸਤ ਤੇ ਜਿਹੜਾ ਤੁਹਾਡੀ ਇੱਕ ਕਰੋੜ ਮੁਆਵਜ਼ੇ ਦੀ ਮੰਗ ਆ, ਸਾਡੇ ਜਿਹੜੇ ਸਾਥੀ ਕਰੰਟ ਨਾਲ ਮਰਦੇ ਆ। ਔਰ ਅਸੀਂ ਉਸ ਦੀ ਬੜਾ ਇੰਤਜ਼ਾਰ ਕਰਿਆ। ਸਾਨੂੰ ਇਹ ਸੀਗਾ ਵੀ ਅੱਜ ਪੂਰੀ ਦੀ ਪੂਰੀ ਸਰਕਾਰ ਤੇ ਮੈਨੇਜਮੈਂਟ ਇਕੱਠੀ ਬੈਠੀ ਹੈ, ਸਾਡੇ ਮਸਲੇ ਹੱਲ ਹੋ ਗਏ। ਬੜੇ ਸਦਭਾਵਨਾ ਮਾਹੌਲ ਦੇ ਵਿੱਚ ਉਹ ਮੀਟਿੰਗ ਹੋਈ ਸੀ, ਪਰ ਉਸ ਦੇ ਵਿੱਚੋਂ ਨਿਕਲਿਆ ਕੁਛ ਨਹੀਂ। ਤੇ ਜਦੋਂ ਪੰਦਰਾਂ ਟੱਪ ਗਈ ਤੇ ਫਿਰ ਇੱਕੀ ਤੋਂ ਲੈ ਕੇ ਇਕੱਤੀ ਤੱਕ ਅਸੀਂ ਵਰਕ ਟੂ ਰੂਲ ਦਿੱਤਾ। ਔਰ ਉਸ ਤੋਂ ਬਾਅਦ ਫਿਰ ਇਹਨਾਂ ਨੇ ਸਾਨੂੰ ਜਦੋਂ ਦੁਬਾਰਾ ਮੀਟਿੰਗ ਦਿੱਤੀ, ਉਹਦੇ ਵਿੱਚ ਵੀ ਅਸੀਂ ਨੇ ਕਿਹਾ ਛੇ ਤਰੀਕ ਵਾਲੀ ਜਿਹੜੀ ਮੀਟਿੰਗ ਸੀ, ਛੇ ਤਰੀਕ ਨੂੰ ਜਿਹੜੀ ਮੀਟਿੰਗ ਹੋਈ ਆ ਉੱਥੇ ਹੀ ਹੋਈ ਆ ਚੰਡੀਗੜ੍ਹ। ਮਾਨਯੋਗ ਮੰਤਰੀ ਸਾਹਿਬ ਫਿਰ ਬੈਠੇ ਆ, ਨਵੇਂ ਸਾਡੇ ਜਿਹੜੇ ਪਾਵਰ ਸੈਕਟਰੀ ਸੀਗੇ ਉਹ ਵੀ ਬੈਠੇ ਆ, ਸਾਡੇ ਸੀਐਮਡੀ ਸਾਹਿਬ ਵੀ ਆ, ਸਾਰੇ ਡਾਇਰੈਕਟਰ ਸਾਹਿਬਾਨ ਸੀਗੇ, ਪੂਰੀ ਮੈਨੇਜਮੈਂਟ ਸੀ। ਔਰ ਉੱਥੇ ਜਿਹੜੀ ਮੀਟਿੰਗ ਕੀਤੀ ਆ ਉਹਦੇ ਵਿੱਚ ਫਿਰ ਉਹੀ ਜਿਹੜਾ ਪਤਨਾਲਾ ਸੀ ਥਾਂ ਦਾ ਥਾਂ ਸੀਗਾ ਤੇ ਕਰ ਦਿਆਂਗੇ, ਕਰਾ ਦਿਆਂਗੇ, ਇਹ ਫਾਈਲ ਤੁਹਾਡੀ ਉੱਥੇ ਗਈ ਹੈ, ਉੱਥੇ ਗਈ ਹੈ। ਔਰ ਇਹਦੇ 'ਚ ਮੈਂ ਇੱਕ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਮੈਨੂੰ ਕਿ ਸਾਡਾ ਇੱਕ ਬੰਦਾ ਉੱਪਰ ਲੱਟ ਲੱਟ ਕਰਕੇ ਮੱਚ ਜਾਂਦਾ, ਉਹਨੂੰ ਸਰਕਾਰ ਤੇ ਸਾਡੀ ਮੈਨੇਜਮੈਂਟ ਆ ਜਿਹੜੀ ਉਹ ਸ਼ਹੀਦ ਦਾ ਦਰਜਾ ਨਹੀਂ ਦੇ ਰਹੀ, ਕਿਉਂਕਿ ਅਸੀਂ ਵੀ ਪੰਜਾਬ ਦੀ ਆਵਾਮ ਦੀ ਸੇਵਾ ਕਰਦੇ ਹਾਂ। ਬਿਜਲੀ ਬਿਨਾਂ ਇੱਕ ਮਿੰਟ ਨਹੀਂ ਸਰਦਾ। ਔਰ ਇੱਕ ਫੌਜੀ ਜਵਾਨ ਬਾਰਡਰ ਤੇ ਲੜਦਾ, ਇੱਕ ਪੁਲਿਸ ਵਾਲਾ ਜਵਾਨ ਹੈ ਜਿਹੜਾ ਉਹ ਸਮਾਜ ਦੀ ਸੁਰੱਖਿਆ ਵਾਸਤੇ ਲੜਦਾ, ਤਾਂ ਇੱਥੇ ਅਸੀਂ ਵੀ ਇਸ ਸਮਾਜ ਦੀ ਸੇਵਾ ਕਰਦੇ ਹਾਂ। ਤਨਖਾਹ ਉਹਨਾਂ ਨੂੰ ਵੀ ਮਿਲਦੀਆਂ, ਤਨਖਾਹ ਸਾਨੂੰ ਵੀ ਮਿਲਦੀਆਂ ਨੇ।
ਪਰ ਜਿਹੜਾ ਅੱਜ ਜਿਹੜਾ ਤੁਹਾਡਾ ਧਰਨਾ ਲਾਇਆ ਗਿਆ ਹੈ, ਇਹ ਤਿੰਨ ਦਿਨਾਂ ਲਈ ਰ- ਲਾਇਆ ਗਿਆ ਤੇ ਅੰਦਰ ਕੰਮਕਾਰ ਲਈ ਕਿਸ ਤਰ੍ਹਾਂ ਦਾ ਪ੍ਰਬੰਧ ਹੈ?
ਜਿਹੜਾ ਅੱਜ ਦਾ ਧਰਨਾ ਹੈ, ਇਹ ਧਰਨਾ ਤਿੰਨ ਦਿਨਾਂ ਲਈ ਲੱਗਿਆ ਔਰ ਤਿੰਨ ਦਿਨਾਂ ਦੀ ਅਸੀਂ ਮਾਸਲੀ ਭਰੀ ਹੈ। ਸਾਡੇ ਸਾਥੀ ਜਿਹੜੇ ਗ੍ਰਿਡਾਂ ਵਾਲੇ ਆ, ਉਹ ਵੀ ਰਾਤ ਬਾਰਾਂ ਵਜੇ ਤੋਂ ਬਾਅਦ ਅਸੀਂ ਸਾਰੇ ਉੱਥੋਂ ਕੱਢ ਲਏ। ਟੋਟਲੀ ਗ੍ਰਿਡਾਂ ਤੇ ਇਸ ਟਾਈਮ ਕਿਤੇ ਸੇਵਾਦਾਰ ਹੈ, ਕਿਤੇ ਚੌਕੀਦਾਰ ਹੈ, ਕਰੋੜਾਂ ਦੀ ਸਾਡੀ ਮਸ਼ੀਨਰੀ ਹੈ, ਔਰ ਕਿਤੇ ਸਾਡੇ ਸਾਥੀ ਆਰਟੀਐਮ ਬੈਠੇ ਹੈ, ਕਿਤੇ ਕੋਈ ਸਾਡੇ ਜਿਹੜੇ ਐਸਡੀਓ ਸਾਹਿਬ ਹਨ ਉਹ ਬੈਠੇ ਆ, ਕਿਤੇ ਐਕਸ਼ਨ ਸਾਹਿਬ ਬੈਠੇ ਆ। ਮਤਲਬ ਜਾਣੀ ਕਿ ਇਹ ਸਿਸਟਮ ਚੱਲ ਰਿਹਾ, ਕਰੋੜਾਂ ਦੀ ਜਿਹੜੀ ਸੰਪਤੀ ਆ ਉਹਨੂੰ ਜਮਾਂ ਅਣਜਾਣ ਹੱਥਾਂ ਦੇ ਵਿੱਚ ਦਿੱਤਾ ਹੋਇਆ। ਇਸ ਟਾਈਮ ਕਿਸੇ ਵੀ ਸਮੇਂ ਪੰਜਾਬ ਬਲੈਕਆਊਟ ਹੋ ਸਕਦਾ, ਵੱਡਾ ਨੁਕਸਾਨ ਹੋ ਸਕਦਾ। ਔਰ ਰਹੀ ਗੱਲ ਦਫ਼ਤਰਾਂ ਦੀ, ਸਾਡੇ ਇਸ ਦਫ਼ਤਰ ਦੇ ਵਿੱਚ ਇੱਕੋ ਹੀ ਕਰਮਚਾਰੀ ਹੈ ਜਿਹੜਾ ਮੈਂ ਸਾਡੇ ਨਾਲ ਹੜਤਾਲ ਤੇ ਨਹੀਂ ਹੈਗਾ। ਬਾਕੀ ਸਮੁੱਚਾ ਦਫ਼ਤਰ, ਸਾਰੀ ਡਿਵੀਜ਼ਨ ਔਰ ਸਾਡੀਆਂ ਚਾਰੋਂ ਸਬ ਡਿਵੀਜ਼ਨਾਂ ਟੋਟਲੀ ਬੰਦ ਨੇ ਔਰ ਇੱਕ ਵੀ ਕਰਮਚਾਰੀ ਕਿਸੇ ਵੀ ਕੰਮ ਤੇ ਨਹੀਂ ਹੈਗਾ। ਔਰ ਸਮੁੱਚੇ ਜਿਹੜੇ ਸਾਡੇ ਕੰਮੇ ਆ ਉਹ ਸਾਹਮਣੇ ਪ੍ਰੋਟੈਸਟ ਕਰ ਰਹੇ ਆ, ਤੁਸੀਂ ਵੇਖ ਕੇ ਆਏ ਹੋ।
ਇਹਦਾ ਮਤਲਬ ਬਿਜ- ਪੰਜਾਬ 'ਚ ਹੁਣ ਬਿਜਲੀ ਦਾ ਸੰਕਟ ਪੈਦਾ ਹੋ ਸਕਦਾ ਜੇ ਤੁਸੀਂ ਤਿੰਨ ਦੇ ਲਈ ਤਿੰਨ ਦਿਨ ਲਈ ਇੱਥੇ ਬੈਠੇ ਰਹੇ?
ਬਿਲਕੁਲ ਜੀ, ਇਹ ਤਿੰਨ ਦਿਨ ਨਹੀਂ ਲੱਗਣੇ ਸੰਕਟ ਪੈਦਾ ਹੋਣ ਨੂੰ। ਮੈਂ ਇਸ ਗੱਲ ਦੀ ਪੰਜਾਬ ਦੀ ਆਵਾਮ ਤੋਂ ਮਾਫੀ ਵੀ ਚਾਹੁੰਦਾ, ਕਿਉਂਕਿ ਅਸੀਂ ਪੰਜਾਬ ਦੇ ਜਿਹੜੇ ਲੋਕਾਂ ਨਾਲ ਸਾਡਾ ਨੌ ਮਾਸ ਦਾ ਰਿਸ਼ਤਾ ਹੈ ਔਰ ਅਸੀਂ ਸਪਲਾਈ ਨੂੰ ਨਿਰਵਿਘਨ ਚਲਾਉਣਾ ਚਾਹੁੰਦੇ ਹਾਂ, ਔਰ ਸਾਨੂੰ ਮੈਨੇਜਮੈਂਟ ਤੇ ਸਰਕਾਰ ਹੈ ਜਿਹੜੀ ਮਜਬੂਰ ਕਰ ਰਹੀ ਹੈ ਸੰਘਰਸ਼ ਕਰਨ ਲਈ। ਔਰ ਮੈਨੂੰ ਇਹ ਲੱਗਦਾ ਤੁਸੀਂ ਤਿੰਨ ਦਿਨ ਦੀ ਗੱਲ ਕੀਤੀ ਹੈ, ਇਹ ਸ਼ਾਇਦ ਅੱਜ ਹੀ ਹੋ ਜਾਣਾ, ਕਿਉਂਕਿ ਕਈ ਥਾਵਾਂ ਤੇ ਅੱਜ ਬਰਸਾਤ ਹੋਈ ਹੈ, ਫੀਡਰ ਫਾਲਟ ਹੀ ਹੋ ਗਏ। ਫਾਲਟ ਕੱਢਣ ਵਾਲਾ ਟੋਟਲੀ ਸਟਾਫ ਹੈ ਜਿਹੜਾ ਉਹ ਦਰੀਆਂ ਤੇ ਬੈਠਾ, ਉਹ ਆਪਣੀਆਂ ਮੰਗਾਂ ਲਈ ਅੜਿਆ ਬੈਠਾ ਕਿ ਸਾਨੂੰ ਜੋ ਦੇਣਾ ਉਹ ਦਿਓ, ਸਾਡਾ ਅਸੀਂ ਤੁਹਾਡੇ ਵੱਲ ਕੋਈ ਸਾਡੇ ਡਿਊ ਨੇ, ਅਸੀਂ ਕੋਈ ਫਾਲਤੂ ਨਹੀਂ ਮੰਗ ਰਹੇ। ਸਾਡੇ ਹਰ ਇੱਕ ਕਰਮਚਾਰੀ ਦਾ ਦੋ ਲੱਖ ਤੋਂ ਲੈ ਕੇ ਪੰਜ ਪੰਜ ਸੱਤ ਸੱਤ ਲੱਖ ਰੁਪਈਆ ਘੱਟੋ ਘੱਟ ਇੱਕ ਇੱਕ ਕਰਮਚਾਰੀ ਦਾ ਸਰਕਾਰ ਤੇ ਮੈਨੇਜਮੈਂਟ ਦੱਬੀ ਬੈਠੀ ਹੈ। ਔਰ ਸਾਡੇ ਜਿਹੜੇ ਭੱਤੇ ਨੇ ਪੰਜਾਬ ਸਰਕਾਰ ਨੇ ਦਿੱਤੇ ਸੀਗੇ ਇੱਕੀ ਤੋਂ, ਸਾਡੇ ਚੌਵੀ ਤੋਂ ਲਾਗੂ ਕਰਕੇ ਉਹਦਾ ਏਰੀਅਰ ਦੱਬੀ ਬੈਠੇ ਆ ਇਹ। ਔਰ ਸਾਡੇ ਜਿਹੜੇ ਓਸੀ ਤੇ ਆਰਟੀਐਮ ਸਾਥੀ ਨੇ ਉਹਨਾਂ ਦੀ ਕੋਈ ਤਰੱਕੀ ਨਹੀਂ ਕੀਤੀ ਇਹਨਾਂ ਨੇ, ਔਰ ਇਹਦੇ ਨਾਲ ਉਹਨਾਂ ਨੂੰ ਪੇਮੈਂਟ ਤੋਂ ਵਾਂਝਾ ਕਰਤਾ। ਉਹ ਵੱਡਾ ਦੁਖਦਾਈ ਘਟਨਾ ਸਾਡੇ ਲਈ। ਔਰ ਅਸੀਂ ਪੰਜਾਬ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਸਾਡੇ ਸੀਐਮ ਸਾਹਿਬ ਨੂੰ ਔਰ ਸਾਡੀ ਪਾਵਰ ਦੀ ਮੈਨੇਜਮੈਂਟ ਨੂੰ ਬੇਨਤੀ ਕਰਦੇ ਹਾਂ, ਅਦਾਰਾ ਸਾਡਾ ਹੈ। ਅਸੀਂ ਇਹ ਵੀ ਅਪੀਲ ਕਰਦੇ ਹਾਂ ਸਾਡੇ ਸਾਥੀਆਂ ਨੂੰ, ਕਿਉਂਕਿ ਮੈਂ ਪੰਜਾਬ ਦਾ ਲੀਡਰ ਹੋਣ ਦੇ ਨਾਤੇ ਮੈਂ ਸਾਰੀ ਸਾਡੇ ਜਿਹੜੇ ਸਾਥੀ ਉਹਨਾਂ ਨੂੰ ਅਪੀਲ ਕਰਦਾ, ਕਿਸੇ ਵੀ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਅਦਾਰਾ ਸਾਡਾ, ਅਸੀਂ ਇਹਦੀ ਕਿਤੇ ਵੀ ਕੋਈ ਭੰਨ ਤੋੜ ਨਹੀਂ ਕਰਨੀ, ਇਹਦੀ ਸਾਂਭ ਸੰਭਾਲ ਰੱਖਣੀ ਹੈ। ਔਰ ਸਰਕਾਰ ਤੇ ਮੈਨੇਜਮੈਂਟ ਨੂੰ ਮੇਰੀ ਅਪੀਲ ਹੈ ਕਿ ਜਿਹੜੀਆਂ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਨੇ ਔਰ ਤੁਸੀਂ ਮੰਨੀਆਂ ਨੇ, ਤੁਸੀਂ ਹਰ ਗੱਲ ਨੂੰ ਜਾਇਜ਼ ਠਹਿਰਾਇਆ, ਕਿਰਪਾ ਕਰਕੇ ਉਹ ਲਾਗੂ ਕਰੋ ਤਾਂ ਜੋ ਕਿ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਸਪਲਾਈ ਨਿਰਵਿਘਨ ਦਿੱਤੀ ਜਾ ਸਕੇ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪੂਰਨ ਸਿੰਘ ਖਾਈ ਹੈ ਜੀ।
ਅਹ ਪੂਰਨ ਸਿੰਘ ਜੀ, ਜਿਹੜਾ ਅੱਜ ਧਰਨਾ ਲਾਇਆ ਜਾ ਰਿਹਾ, ਕਿਸ ਮਕਸਦ ਨਾਲ ਹੈ, ਕਿੰਨੇ ਦਿਨਾਂ ਲਈ ਹੈ, ਕੀ- ਅਹ ਬਿਜਲੀ ਗ੍ਰਿਡ ਬੰਦ ਕੀਤਾ ਹੈ, ਕੀ ਕੀਤਾ, ਸਾਰੀ ਜਾਣਕਾਰੀ ਦੇ ਦਿਓ।
ਸਾਡਾ ਧਰਨਾ ਜੀ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਖਿਲਾਫ ਹੈ। ਸਾਡੀਆਂ ਕਾਫੀ ਮੰਗਾਂ ਨੇ, ਕਾਫੀ ਚਿਰ ਤੋਂ ਸਾਡੀਆਂ ਮੰਗਾਂ ਮੰਨ ਕੇ ਉਹਨੂੰ ਬਿਜਲੀ ਬੋਰਡ ਦੀ ਮੈਨੇਜਮੈਂਟ ਲਾਗੂ ਨਹੀਂ ਕਰ ਰਹੀ। ਉਹਦੇ ਰੋਸ ਵਜੋਂ ਅੱਜ ਅਸੀਂ ਧਰਨਾ ਮਾਰ ਰਹੇ ਹਾਂ। ਸਾਡਾ ਲਗਾਤਾਰ ਜਿਹੜਾ ਇੱਕੀ ਅੱਠ ਤੋਂ ਵਰਕ ਟੂ ਰੂਲ ਚੱਲ ਰਿਹਾ ਅਤੇ ਹੁਣ ਸਾਡਾ ਦਸ, ਗਿਆਰਾਂ, ਬਾਰਾਂ ਸਮੂਹਕ ਛੁੱਟੀ ਦੇ ਜਿਹੜੇ ਸਾਡੇ ਮੁਲਾਜ਼ਮ ਗਏ ਹੋਏ ਨੇ। ਮੰਗਾਂ ਸਾਡੀਆਂ, ਸਭ ਤੋਂ ਪਹਿਲੀ ਮੰਗ ਸਾਡੀ ਇਹ ਹੈ ਕਿ ਜਿਹੜਾ ਸਾਡਾ ਕਰਮਚਾਰੀ ਹੈ, ਜਦੋਂ ਉਹਦੀ ਮੌਤ ਹੋ ਜਾਂਦੀ ਹੈ, ਸਾਡੀ ਇਹ ਮੰਗ ਹੈ ਕਿ ਉਸ ਕਰਮਚਾਰੀ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਅਤੇ ਉਹਦੇ ਪਰਿਵਾਰ ਨੂੰ, ਵਾਰਸਾਂ ਨੂੰ ਜਿਹੜਾ ਇੱਕ ਕਰੋੜ ਦੀ ਜਿਹੜੀ ਰਾਸ਼ੀ ਦਿੱਤੀ ਜਾਵੇ। ਦੂਜੀ ਮੰਗ ਸਾਡੀ ਇਹ ਹੈਗੀ ਹੈ ਕਿ ਜਿਹੜੇ ਕਰਮਚਾਰੀ ਦਾ ਸਾਡੇ ਕਈ ਵਾਰੀ ਐਕਸੀਡੈਂਟ ਹੋ ਜਾਂਦਾ ਹੈ, ਉਹ ਜਿਉਂਦਾ ਹੁੰਦਾ ਹੈ ਪਰ ਉਹਦੇ ਵਾਸਤੇ ਪੈਸੇ ਦਾ ਕੋਈ ਪ੍ਰਬੰਧ ਨਹੀਂ ਹੁੰਦਾ। ਉਹਦੇ ਵਾਸਤੇ ਸਾਡੀ ਮੰਗ ਹੈ ਕਿ ਸਾਡੀ ਜਿਹੜੀ ਕੈਸ਼ਲੈਸ ਸਕੀਮ ਹੈ ਉਹ ਚਾਲੂ ਕੀਤੀ ਜਾਵੇ ਤਾਂ ਕਿ ਅਸੀਂ ਉਸ ਮੁਲਾਜ਼ਮ ਨੂੰ ਬਚਾ ਸਕੀਏ। ਤੀਜੀ ਮੰਗ ਸਾਡੀ ਹੈ ਕਿ ਅਸੀਂ ਬਿਜਲੀ ਬੋਰਡ ਦੇ ਵਿੱਚ ਬਹੁਤ ਸਾਰੀਆਂ ਪੋਸਟਾਂ ਖਾਲੀ ਪਈਆਂ ਨੇ, ਪਝੱਤਰ ਹਜ਼ਾਰ ਜਿਹੜੀ ਪੋਸਟ ਬਿਜਲੀ ਬੋਰਡ ਦੇ ਵਿੱਚ ਸੈਂਕਸ਼ਨ ਹੈ, ਪਰ ਭਰੀਆਂ ਹੋਈਆਂ ਸਿਰਫ ਬਾਈ ਹਜ਼ਾਰ, ਲਗਭਗ ਬਾਈ ਜਾਂ ਤੇਈ ਨੇ। ਸਾਡੀ ਇਹ ਮੰਗ ਹੈ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਬਹੁਤ ਬੇਰੁਜ਼ਗਾਰ ਫਿਰਦੇ ਨੇ, ਉਹ ਬੇਰੁਜ਼ਗਾਰਾਂ ਨੂੰ ਜਿਹੜਾ ਬਿਜਲੀ ਬੋਰਡ ਦੇ ਵਿੱਚ ਨੌਕਰੀ ਦਿੱਤੀ ਜਾਵੇ। ਜਿਹੜਾ ਸਾਡੇ ਬਿਜਲੀ ਮੁਲਾਜ਼ਮਾਂ ਦੇ ਸਿਰ 'ਤੇ ਮੋਢਿਆਂ 'ਤੇ ਬਹੁਤ ਜ਼ਿਆਦਾ ਭਾਰ ਹੈ, ਉਹ ਭਾਰ ਦੇ ਕਾਰਨ ਹੀ ਸਾਡੇ ਬੰਦਿਆਂ ਦੇ ਜਿਹੜੇ ਐਕਸੀਡੈਂਟ ਹੋ ਰਹੇ ਨੇ। ਦਿਨ ਨੂੰ ਵੀ ਡਿਊਟੀ, ਰਾਤ ਨੂੰ ਵੀ ਡਿਊਟੀ, ਕੋਈ ਟਾਈਮ ਨਹੀਂ ਉਹਦਾ ਆਉਣ ਦਾ ਅਤੇ ਨਾ ਹੀ ਜਾਣ ਦਾ। ਸਾਡੀ ਇਹ ਮੰਗ ਹੈ ਕਿ ਬਿਜਲੀ ਬੋਰਡ ਦੇ ਵਿੱਚ ਖਾਲੀ ਅਸਾਮੀਆਂ ਭਰੀਆਂ ਜਾਣ ਅਤੇ ਨਾਲੇ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ ਅਤੇ ਨਾਲੇ ਬਿਜਲੀ ਬੋਰਡ ਦਾ ਪ੍ਰਬੰਧ ਜਿਹੜਾ ਵਧੀਆ ਚੱਲੂਗਾ। ਪਰ ਬਿਜਲੀ ਬੋਰਡ ਦੀ ਮੈਨੇਜਮੈਂਟ, ਬਿਜਲੀ ਬੋਰਡ ਦਾ ਬਿਜਲੀ ਦਾ ਮੰਤਰੀ ਸਾਡੇ ਨਾਲ ਕਈ ਮੀਟਿੰਗਾਂ ਕਰ ਚੁੱਕਿਆ। ਹਰ ਵਾਰੀ ਉਹ ਕਹਿ ਦਿੰਦੇ ਨੇ ਕਿ ਤੁਹਾਡੀਆਂ ਗੱਲਾਂ ਜਾਇਜ਼ ਨੇ, ਤੁਹਾਡੀਆਂ ਮੰਗਾਂ ਸਹੀ ਨੇ, ਉਹ ਮੰਗਾਂ ਨੂੰ ਅਸੀਂ ਮੰਨਦੇ ਹਾਂ, ਪਰ ਉਹ ਪ ਜਿਹੜਾ ਪਤਨਾਲਾ ਉੱਥੇ ਦਾ ਉੱਥੇ ਹੀ ਰਹਿੰਦਾ, ਉਹ ਲਾਗੂ ਨਹੀਂ ਕਰਦੇ। ਸੋ ਕਰਕੇ ਅਸੀਂ ਮਜਬੂਰੀ ਵੱਸ ਜਿਹੜਾ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਲੋਕਾਂ ਨੂੰ ਹੈਰਾਨ ਕਰੀਏ ਜਾਂ ਅਸੀਂ ਕੋਈ ਬਿਜਲੀ ਦੇ ਵਿੱਚ ਕੋਈ ਵਿਘਨ ਪਾਈਏ। ਇਹ ਬਿਜਲੀ ਬੋਰਡ ਸਾਡਾ ਮੁਲਾਜ਼ਮਾਂ ਦਾ, ਸਾਡਾ ਰੁਜ਼ਗਾਰ ਦਾ ਸਾਧਨ ਹੈ। ਅਸੀਂ ਇਸ ਨੂੰ ਵਧੀਆ ਚਲਾਉਣਾ ਚਾਹੁੰਦੇ ਹਾਂ ਅਤੇ ਸਾਂਭ ਕੇ ਰੱਖਣਾ ਚਾਹੁੰਦੇ ਹਾਂ ਅਤੇ ਅਸੀਂ ਇਸ ਨੂੰ ਜਿਹੜਾ ਰੁਜ਼ਗਾਰ ਦਾ ਜਿਹੜਾ ਜ਼ਰੀਆ ਬਣਾਉਣਾ ਚਾਹੁੰਦੇ ਹਾਂ। ਪਰ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਕਿਸੇ ਦੀ ਵੀ ਕੋਈ ਵੀ ਸੁਣਵਾਈ ਨਹੀਂ ਹੁੰਦੀ, ਨਾ ਪੰਜਾਬ ਦਾ ਮੁੱਖ ਮੰਤਰੀ ਸੁਣਦਾ, ਨਾ ਬਿਜਲੀ ਮੰਤਰੀ ਸੁਣਦਾ, ਨਾ ਬਿਜਲੀ ਬੋਰਡ ਦਾ ਚੇਅਰਮੈਨ ਜਿਹੜਾ ਕਿ ਕੋਈ ਸੁਣਵਾਈ ਕਰ ਰਿਹਾ। ਸੋ ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖ ਕੇ ਅੱਜ ਅਸੀਂ ਬਿਜਲੀ ਬੋਰਡ ਦੀਆਂ ਸਾਰੀਆਂ ਜਥੇਬੰਦੀਆਂ ਇਸ ਗੱਲ 'ਤੇ ਇਕੱਠੀਆਂ ਹੋਈਆਂ ਕਿ ਅਸੀਂ ਜਿਹੜੀ ਲੜਾਈ ਹੈ ਉਹ ਸਾਰੇ ਰਲ ਕੇ ਦੇਵਾਂਗੇ। ਇਹਦੇ ਵਿੱਚ ਪੈਨਸ਼ਨ ਐਸੋਸੀਏਸ਼ਨਾਂ ਸਾਰੀਆਂ, ਜਿੰਨੀਆਂ ਵੀ ਬਿਜਲੀ ਬੋਰਡ ਦੇ ਵਿੱਚ ਜਥੇਬੰਦੀਆਂ ਕੰਮ ਕਰਦੀਆਂ ਨੇ, ਕੋਈ ਵੀ ਪਲੇਟਫਾਰਮ ਤੇ ਕਰਦੀਆਂ ਹੋਣ, ਉਹ ਇਹਦੇ ਵਿੱਚ ਸ਼ਾਮਲ ਨੇ। ਤਿੰਨ ਦਿਨ ਜਿਹੜੀ ਸਾਡੀ ਮਾਸ ਜਿਹੜੀ ਲੀਵ ਆ ਉਹ ਚੱਲੂਗੀ। ਜੇਕਰ ਬਿਜਲੀ ਬੋਰਡ ਨੇ ਫਿਰ ਵੀ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਤੋਂ ਵੀ ਜਿਹੜਾ ਸਖਤ ਆ ਉਹ ਸੰਘਰਸ਼ ਦੇਵਾਂਗੇ ਤੇ ਇਹਦੀ ਜ਼ਿੰਮੇਵਾਰੀ ਜਿਹੜੀ ਬਿਜਲੀ ਬੋਰਡ ਦੇ ਚੇਅਰਮੈਨ ਸਾਹਿਬ ਦੀ ਹੋਊਗੀ, ਬਿਜਲੀ ਦੇ ਮੰਤਰੀ ਦੀ ਹੋਊਗੀ, ਪੰਜਾਬ ਦੀ ਸਰਕਾਰ ਦੀ ਹੋਊਗੀ ਤੇ ਅਸੀਂ ਆਪਣੀਆਂ ਮੰਗਾਂ ਵਾਸਤੇ, ਜੋ ਮੰਨੀਆਂ ਮੰਗਾਂ ਨੇ, ਉਹਦੇ ਵਾਸਤੇ ਲੜਾਈ ਲੜਾਂਗੇ। ਸੋ ਸਾਡੇ ਮੁਲਾਜ਼ਮ ਇਸ ਗੱਲ ਤੇ ਬਜ਼ਿੱਦ ਨੇ ਕਿ ਜੇ ਤੁਸੀਂ ਅੱਜ ਕੁਝ ਲੈ ਕੇ ਨਾ ਦਿੱਤਾ ਤਾਂ ਫਿਰ ਤੁਹਾਡੀ ਵੀ ਕੋਈ ਸੁਣਵਾਈ ਨਹੀਂ ਹੋਣੀ। ਸੋ ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖ ਕੇ ਜਿਹੜਾ ਸੰਘਰਸ਼ ਚੱਲ ਰਿਹਾ ਤੇ ਅਸੀਂ ਉਹਦੇ ਵਿੱਚ ਬੜੇ ਜ਼ੋਰ ਸ਼ੋਰ ਨਾਲ, ਕੋਈ ਵੀ ਬੰਦਾ ਗੈਰ ਹਾਜ਼ਰ ਨਹੀਂ, ਸਾਰੇ ਬੰਦੇ ਹਾਜ਼ਰ ਨੇ, ਸਾਰੇ ਡਿਊਟੀਆਂ ਤੋਂ ਜਿਹੜਾ ਛੁੱਟੀ ਲੈ ਕੇ ਅੱਜ ਧਰਨੇ ਤੇ ਬੈਠੇ ਨੇ। ਸਾਰੇ ਪੰਜਾਬ ਦੇ ਵਿੱਚ ਪਚਾਨਵੇਂ ਪਰਸੈਂਟ ਜਿਹੜੀ ਸਾਡੀ ਗਿਣਤੀ ਹੈ ਉਹ ਜਿਹੜੀ ਮੁਲਾਜ਼ਮਾਂ ਦੀ ਜਿਹੜੀ ਛੁੱਟੀ ਤੇ ਨੇ, ਉਹ ਚੱਲ ਰਹੇ ਨੇ। ਬਹੁਤ ਬਹੁਤ ਧੰਨਵਾਦ।